ਤੁਹਾਨੂੰ ਜਾਣਕਾਰੀ ਦੇਣੀ ਹੈ, ਸਮਾਂ ਨਹੀਂ ਲੈਣਾ।
ਇਸ ਜਗ੍ਹਾ ਤੇ ਲੰਗਰ ਹਾਲ ਆ, ਕਾਫੀ ਵੱਡਾ ਲੰਗਰ ਹਾਲ ਆ, ਤੁਸੀਂ ਦੇਖ ਸਕਦੇ ਹੋ।
ਆਪ ਜੀ ਨੂੰ ਉਤਸੁਕਤਾ ਹੋਏਗੀ, ਕੌਮ ਦੇ ਪਿਆਰੇ ਕੀਰਤਨੀਏ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਵਾਲੇ, ਉਹਨਾਂ ਨੇ ਤੁਹਾਡੇ ਦਰਸ਼ਨ ਕਰਨੇ ਨੇ।
ਤੇ ਲੰਗਰ ਵਿੱਚ ਸੰਗਤਾਂ ਸੇਵਾ ਵੀ ਕਰ ਰਹੇ ਨੇ, ਸੇਵਾਦਾਰ ਸੇਵਾ ਕਰ ਰਹੇ ਨੇ, ਲੰਗਰ ਵਰਸਾ ਰਹੇ ਵਰਤਾ ਰਹੇ ਨੇ, ਸੇਵਾ ਕਰ ਰਹੇ ਨੇ ਸੰਗਤਾਂ ਨੂੰ, ਸੰਗਤਾਂ ਦੇ ਵਿੱਚ
ਬਾਣੀ ਦੇ ਝਰਨੇ ਫੁੱਟਦੇ ਨੇ ਜਦੋਂ ਉਹ ਕੀਰਤਨ ਕਰਦੇ ਨੇ। ਤੇ ਉਹ ਤੇ ਇਸ ਤਰ੍ਹਾਂ ਰੰਗ ਬੰਨ੍ਹਦੇ ਕਿ ਸਾਹਿਬਜ਼ਾਦਿਆਂ ਦੇ ਪ੍ਰਤੱਖ ਦਰਸ਼ਨ ਸਾਨੂੰ ਸ਼ਬਦ ਵਿੱਚ
ਕਾਫੀ ਜ਼ਿਆਦਾ ਰਸ ਇਸ ਸਮੇਂ ਤੁਸੀਂ ਵੇਖ ਸਕਦੇ ਹੋ,
ਲਾਹੇ ਤੁਸੀਂ ਲੈਣੇ ਆ। ਮੇਰੀ ਬੇਨਤੀ ਹੈ, ਜਿਹੜੀਆਂ ਗੱਲਾਂ ਸਤਿਕਾਰਯੋਗ ਗਿਆਨੀ ਜਸਵਿੰਦਰ ਸਿੰਘ ਜੀ ਸਾਡੇ ਨਾਲ ਸਾਂਝੀਆਂ ਕਰ ਰਹੇ ਸਨ, ਥੋੜ੍ਹੀ ਜਿਹੀ ਇੱਕ ਗੱਲ ਕਰਨੀ ਚਾਹੁੰਦਾ ਮੈਂ ਤੁਹਾਡੇ ਨਾਲ। ਸੋਲਾਂ ਸੌ ਛਿਆਨਵੇਂ ਵਿੱਚ ਬਾਬਾ ਜੀ ਦਾ ਜਨਮ ਹੋਇਆ, ਜਿਹੜਾ
ਬਹੁਤ ਜ਼ਿਆਦਾ ਰਸ ਆ, ਬਹੁਤ ਜ਼ਿਆਦਾ ਭੀੜ ਇਸ ਸਮੇਂ ਤੁਸੀਂ ਵੇਖ ਸਕਦੇ ਹੋ। ਹੇ ਵਾਹਿਗੁਰੂ, ਤੁਸੀਂ ਸੱਚੇ ਪਾਤਸ਼ਾਹ।
ਤੇ ਸੋਲਾਂ ਸੌ ਨੜਿਨਵੇਂ ਬਹੁਤ
ਬਹੁਤ ਜ਼ਿਆਦਾ ਰਸ ਆ ਸੰਗਤਾਂ ਦੇ ਵਿੱਚ, ਤੁਸੀਂ ਵੇਖ ਸਕਦੇ ਹੋ ਇਸ ਸਮੇਂ ਨਾ ਬਹੁਤ ਜ਼ਿਆਦਾ ਰਸ ਦੇ ਵਿੱਚ ਸੰਗਤ ਪਹੁੰਚ ਰਹੀ ਆ ਇਸ ਸਮੇਂ ਵੀ।
ਸੋਲਾਂ ਸੌ ਛਿਆਨਵੇਂ ਤੋਂ ਸੋਲਾਂ ਸੌ ਨੜਿਨਵੇਂ ਕਿੰਨੇ ਵਰੇ ਬਣ ਜਾਂਦੇ ਆ? ਹਿਸਾਬ ਤਿੰਨ ਕਿ ਚਾਰ,
ਹਾਂਜੀ ਹਾਂਜੀ, ਚੈਨਲ ਆ ਜੀ ਆਪਣਾ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ, ਕੱਲ੍ਹ ਦਰਸ਼ਨ ਕਰ ਲਈ ਫਿਰ?
ਹਾਂ ਹਾਂ, ਕਰ ਲਈਏ।
ਬਹੁਤ ਚੰਗੀ ਗੱਲ ਹੈ ਜੀ।
ਮਾਂ ਗੁਜਰੀ ਜੀ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦੀ ਗੋਦੀ ਵਿੱਚ ਆਏ ਪਿਆਰ ਦੇ ਨਾਲ। ਜਦੋਂ ਆਪ ਝੂਲੇ ਦੀ ਪਹੁਲ ਲੈਂਦੇ ਆ ਤੇ ਮਾਂ ਜੀ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਵੀ ਅੰਮ੍ਰਿਤ ਛਕਾ ਕੇ ਲੈ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਬਾਬਾ ਜੀ ਆਪਾਂ ਜੀ?
ਆਪਾਂ ਜੀ ਪਿੰਡ ਮੀਰਪੁਰ ਦਾ ਜੀ, ਗੁਰਜੰਟ ਸਿੰਘ ਜੀ।
ਸਭ ਤੋਂ ਪਹਿਲਾਂ ਤੁਹਾਡਾ ਨਾਮ ਦੱਸੋ ਜੀ। ਗੁਰਜੰਟ ਸਿੰਘ ਜੀ।
ਹਾਂਜੀ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਹੈ ਬਾਬਾ ਜੀ?
ਇਹ ਪਿੰਡ ਮੀਰਪੁਰ ਹੈ ਜੀ, ਨਾਲ ਹੀ ਹੈ ਜੀ ਆਪਣਾ ਪਿੰਡ ਮੀਰਪੁਰ ਫਤਿਹ।
ਮੀਰਪੁਰ, ਡੇਰਾ ਮੀਰਪੁਰ ਹੈ ਜੀ।
ਆ ਡੇਰਾ ਨਹੀਂ, ਪਿੰਡ ਮੀਰਪੁਰ ਆਪਣਾ ਜੀ।
ਮੀਰਪੁਰ ਹੈ ਜੀ, ਨਾਲੇ ਨਜ਼ਦੀਕ ਨਜ਼ਦੀਕ ਹੈ ਪੈਂਦਾ।
ਹਾਂਜੀ ਹਾਂ। ਹਾਂ ਜੀ, ਦੋ ਕਿਲੋਮੀਟਰ ਤੇ ਹੈ ਜੀ।
ਠੀਕ ਆ ਜੀ।
ਹਾਂਜੀ।
ਫਿਰ ਅੱਜ ਬਾਬਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਹੁੰਚੇ ਹੋਏ ਜੀ।
ਹਾਂਜੀ ਹਾਂਜੀ, ਬਹੁਤ ਬਹੁਤ।
ਇਹ ਮਾਤਾ ਜੀ ਨੇ ਆਪਣੇ, ਬਹੁਤ ਭਾਗਾਂ ਨੇ ਤੁਸੀਂ ਜਿਹੜੇ ਤੁਹਾਡੇ ਮਾਤਾ ਜੀ ਨੇ ਤੁਹਾਡੇ ਨਾਲ ਹੈ ਨਾ ਜੀ, ਸਿੱਖੀ ਸਰੂਪ ਦੇ ਵਿੱਚੋਂ ਤੁਸੀਂ ਵੀ।
ਹਾਂਜੀ ਹਾਂ, ਮਾਤਾ ਜੀ ਆਏ ਹੋਏ ਨਾਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਮਾਤਾ ਜੀ ਬਹੁਤ ਭਾਗਾਂ ਵਾਲੇ ਨੇ ਜਿਹੜੇ ਇਹਨਾਂ ਦੇ ਬੇਟਾ ਜੀ ਨੇ ਜਿਹੜੇ ਕਿ ਵੀ ਸਿੱਖੀ ਸਰੂਪ ਦੇ ਵਿੱਚ ਨੇ, ਹੈ ਨਾ ਜੀ। ਤੇ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਬਸ ਇਹੀ ਮੈਸੇਜ ਦੇਣਾ ਚਾਹੁੰਦੇ ਆ ਜੀ, ਮਹਾਰਾਜ ਨਾਲ ਲ- ਮਹਾਰਾਜ ਦੇ ਲੜ ਲੱਗੋ, ਜਿਹੜੇ ਗੁਰੂ ਵਾਲੇ ਬਣੋ ਜੀ, ਜਿਹੜੇ ਬਿਲਕੁਲ ਜੀ ਬਿਲਕੁਲ।
ਹਾਂ, ਗੁਰੂ ਵਾਲੇ ਬਣੋ, ਕੇਸਧਾਰੀ ਬਣੋ ਜੀ।
ਜਿਹੜੇ ਪੁੱਠੇ ਰਾਹਾਂ ਦੇ ਉੱਤੇ ਚੱਲ ਰਹੇ ਆ, ਉਹਨਾਂ ਚੋਂ ਨਿਕਲ ਕੇ ਨਸ਼ਿਆਂ ਨੂੰ ਛੱਡ ਕੇ ਗੁਰੂ ਦੇ ਨਾਲ ਜੁੜਨ ਤੇ ਮਹਾਰਾਜ ਕਿਰਪਾ ਕਰਨ।
ਹੂੰ
ਬਾਕੀ ਸ਼ਹੀਦਾਂ ਦੀ ਧਰਤੀ ਆ, ਬਹੁਤ ਕਿਰਪਾ ਇੱਥੇ ਜੀ, ਤੇ ਬਾਕੀ ਚਲੋ ਮਹਾਰਾਜ ਕਿਰਪਾ ਕਰਨ।
ਹਾਂਜੀ ਹਾਂਜੀ। ਮਾਤਾ ਜੀ ਦਾ ਨਾਮ ਜੀ?
ਹਾਂਜੀ।
ਨਾਮ ਕੀ ਹੈ ਮਾਤਾ ਜੀ ਤੁਹਾਡਾ ਜੀ?
ਰਜਿੰਦਰ ਕੌਰ।
ਹਾਂਜੀ, ਰਜਿੰਦਰ ਕੌਰ।
ਰਜਿੰਦਰ ਕੌਰ। ਹਾਂਜੀ।
ਫਿਰ ਸਿਮਰਨ ਡੇਲੀ ਕਰਦੇ ਹੋ ਮਾਤਾ ਜੀ ਤੁਸੀਂ?
ਹਾਂਜੀ।
ਸਿਮਰਨ ਡੇਲੀ ਕਰਦੇ ਹੋ?
ਹਾਂਜੀ, ਜਦੋਂ ਹੁਕਮ ਉਹਦਾ ਹੋਵੇ ਕਰਦੇ ਆ, ਕਰਦੇ ਤੇ ਡੇਲੀ ਆ ਉਹਦੇ ਹੁਕਮ ਨਾਲ ਹੀ।
ਬਹੁਤ ਚੰਗੀ ਗੱਲ ਆ ਮਾਤਾ ਜੀ, ਇਹ ਸਾਡੀ ਗੁਰੂਆਂ ਦੀ ਦੇਣ ਆ ਜੀ, ਸਾਡਾ ਜਿਹੜਾ ਸਿਮਰਨ ਆ ਗੁਰੂਆਂ ਦੀ ਖੁਰਾਕ ਆ ਇਹ।
ਹਾਂਜੀ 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 ਹਾਂਜੀ, ਉਹਦੀ ਚੜ੍ਹਦੀ ਕਲਾ ਹੈ ਮੇਰੇ ਮਾਲਕ।
ਹਾਂਜੀ, ਜਿਵੇਂ ਅਸੀਂ ਨਾ ਭੋਜਨ ਲਈ ਖੁਰਾਕ ਸਮਝਦੇ ਨਾ ਸਾਡਾ ਭੋਜਨ ਆ, ਉਸੇ ਤਰ੍ਹਾਂ ਜਿਹੜਾ ਸਿਮਰਨ ਆ ਇਹ ਵੀ ਸਾਡੀ ਇੱਕ ਖੁਰਾਕ ਆ।
ਹਾਂਜੀ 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 ਹਾਂਜੀ, ਡੇਲੀ ਕਰਨੇ ਆ, ਡੇਲੀ ਕਰਨੇ।
ਹਾਂਜੀ ਹਾਂਜੀ, ਕਰਨਾ ਵੀ ਚਾਹੀਦਾ ਜੀ।
ਹਾਂਜੀ।
ਬਹੁਤ ਚੰਗੇ ਆ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ, ਬਹੁਤ ਖੁਸ਼ੀ ਹੋਈ ਹੈ ਮਾਤਾ ਜੀ ਮਿਲ ਕੇ। ਵੀਰ ਜੀ ਗੁਰਜੰਟ ਸਿੰਘ ਜੀ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ ਜੀ। ਦੇਖੋ ਜੀ, ਗੁਰੂ ਦੇ ਲਾਡਲੇ ਸਿੰਘ ਨੇ ਵੀ।
ਭਾਗ ਸਿੰਘ, ਭਾਗ ਸਿੰਘ ਹੈ ਨਾ।
ਤੇ ਇਸ ਜਗ੍ਹਾ ਤੇ ਨਾ ਰਾਸਤਾ ਉੱਪਰ ਨੂੰ ਸੀੜੀਆਂ ਨੂੰ ਚੜ੍ਹ ਕੇ ਉੱਪਰ ਪਹੁੰਚਣ ਦੇ ਲਈ ਰਾਸਤਾ ਇਹ ਫਤਿਹਗੜ੍ਹ ਸਾਹਿਬ ਦੇ ਉੱਪਰ ਉੱਪਰ ਰਾਸਤਾ ਜਾਣ ਲਈ, ਜਿਸ ਜਗ੍ਹਾ ਤੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਇਹ ਜਿਹੜਾ ਰਾਸਤਾ ਹੈ ਟੋਡਰ ਦੀਵਾਨ ਵੱਲ ਹਾਲ ਵੱਲੋਂ ਇਹ ਸੀੜੀਆਂ ਚੜ੍ਹ ਕੇ ਉੱਪਰ ਆ ਗਏ ਆ। ਇਹ ਸਾਰੇ ਦਰਵਾਜ਼ੇ ਖੋਲ੍ਹੇ ਜਾਂਦੇ ਨੇ ਜਦੋਂ ਜਿਵੇਂ ਕਿ ਸਭਾ ਦਿਹਾੜਾ ਹੁੰਦਾ ਏ। ਹਾਂਜੀ, ਇਹ ਉਹ ਸਥਾਨ ਹੈ ਜਿਸ ਜਗ੍ਹਾ ਤੇ ਨਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਜਿਉਂਦੇ ਨੀਹਾਂ ਵਿੱਚ ਵਜ਼ੀਰ ਖਾਨ ਵੱਲੋਂ ਚਿਣਵਾਇਆ ਗਿਆ ਸੀ। ਆ ਭੈਣ ਮੇਰੀ, ਸਿਰ ਢੱਕ ਲਾ ਆਪਣਾ, ਸਿਰ ਢੱਕ ਲਓ ਚੰਗੀ ਤਰ੍ਹਾਂ। ਹਾਂਜੀ, ਗੁਰਦੁਆਰਾ ਸਾਹਿਬ ਜੀ ਦੇ ਕਰੋ ਜੀ ਦਰਸ਼ਨ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ। ਹਾਂਜੀ, ਦੇਖੋ ਜੀ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ। ਆਹ ਦੇਖੋ ਜੀ, ਲਾਈਟਾਂ ਲੱਗੀਆਂ ਹੋਈਆਂ ਨੇ ਇਸ ਜੋ ਕਿ ਝੂਮਰ ਆ ਉੱਪਰ ਨਾ, ਇਹ ਬਹੁਤ ਸੋਹਣੀਆਂ ਲਾਈਟਾਂ ਡੈਕੋਰੇਸ਼ਨ ਕੀਤੀਆਂ ਗਈਆਂ ਨੇ। ਇਹ ਵੀਰ ਡੇਲੀ ਸੇਵਾ ਕਰਦੇ ਨੇ ਪਾਲਕੀ ਸਾਹਿਬ ਜੀ ਦੀ। ਦੇਖੋ ਜੀ, ਭਾਗਾਂ ਵਾਲੇ ਜਿਹੜੇ ਵੀਰਾਂ ਦੀ ਤੁਸੀਂ ਨਾ ਇਸ ਸਮੇਂ ਦਰਸ਼ਨ ਕਰ ਰਹੇ ਹੋ, ਇਹ ਵੀ ਬਿਨਾਂ ਕਿਸਮਤ ਤੋਂ, ਬਿਨਾਂ ਭਾਗਾਂ ਕਿਸਮਤ ਤੋਂ ਨਾ ਸੇਵਾ ਨਹੀਂ ਮਿਲਦੀ ਹੈਗੀ। ਬਹੁਤ ਵੱਡੀ ਸੇਵਾ ਇਹਨਾਂ ਦੀ ਜਿਹੜੀ ਡੇਲੀ ਸੇਵਾ ਕਰਦੇ ਨੇ ਵੀਰ ਇਹ ਪਾਲਕੀ ਸਾਹਿਬ ਜੀ ਦੀ।
ਸਮੇਂ ਸਿਰ ਪਹੁੰਚਣਾ, ਡੇਲੀ ਆਉਣਾ, ਗੁਰੂ ਆਪ ਬੁਲਾਉਂਦਾ ਇਹਨਾਂ ਨੂੰ। ਤੇ ਇਸ ਤਰਫ ਸੁੱਖਾਸਨ ਸਾਹਿਬ ਆ। ਫਿਰ ਜਦੋਂ ਪਾਲਕੀ ਸਾਹਿਬ ਨਿਕਲਦੀ ਆ ਤਾਂ ਫਿਰ ਇਸ ਤਰਫ ਆ ਕੇ ਨਾ ਇਸ ਤਰਫ ਹੈਗਾ ਸੁੱਖਾਸਨ ਸਾਹਿਬ ਤੱਕ ਪਹੁੰਚਦੀ ਆ। ਇੱਕ ਤਾਂ ਛੇ ਕੁ ਵਜੇ ਦੇ ਕਰੀਬ ਭੋਰਾ ਸਾਹਿਬ ਤੋਂ ਨਿਕਲਦੀ ਆ ਸ਼ਾਮ ਨੂੰ, ਤੇ ਇੱਕ ਨੌ ਵਜੇ ਦੇ ਕਰੀਬ ਰਾਤ ਨੂੰ ਨਿਕਲਦੀ ਆ। ਦੋ ਟਾਈਮ ਨੇ, ਇੱਕ ਸਵੇਰੇ ਪੰਜ ਚਾਰ ਵਜੇ ਪੰਜ ਵਜੇ ਦੇ ਕਰੀਬ ਨਿਕਲਦੀ ਆ ਪਾਲਕੀ ਸਾਹਿਬ। ਤੇ ਦੇਖ ਸਕਦੇ ਹੋ ਸੰਗਤਾਂ ਬਹੁਤ ਇਸ ਸਮੇਂ ਵੀ ਆ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ। ਟਾਈਮ ਤਾਂ ਕੱਢਣਾ ਪੈਂਦਾ ਵੀਰੇ। ਆਹ ਦੇਖੋ ਜੀ, ਛੋਟਾ ਜਿਹਾ ਬੱਚਾ ਬਹੁਤ ਵਧੀਆ। ਕੀ ਨਾਮ ਹੈ ਜੀ ਬੱਚੇ ਦਾ?
ਜੁਝਾਰ ਸਿੰਘ ਹੈ ਜੀ।
ਜੁਝਾਰ ਸਿੰਘ ਹੈ। ਦੇਖੋ ਜੀ, ਗੁਰੂਆਂ ਦਾ ਨਾਮ ਆ, ਸਾਹਿਬਜ਼ਾਦਿਆਂ ਦਾ ਹੈ ਜੀ। ਇਹ ਫਿਰ ਤੁਸੀਂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਕਢਾਇਆ ਸੀਗਾ ਇਸ ਸਾਲ ਦਾ? ਬਹੁਤ ਚੰਗੀ ਗੱਲ ਆ ਜੀ। ਫਿਰ ਸਿੱਖੀ ਸਰੂਪ ਦੇ ਵਿੱਚ ਰੱਖਿਓ ਹੈ ਜੀ। ਹਾਂ, ਬਹੁਤ ਚੰਗਾ ਲੱਗਿਆ। ਇਸ ਬੱਚੇ ਦਾ ਨਾਮ ਵੀ ਜੁਝਾਰ ਸਿੰਘ ਆ, ਜੋ ਕਿ ਸਾਹਿਬਜ਼ਾਦਿਆਂ ਦੇ ਨਾਂ ਤੇ। ਆਪਣਾ ਨਾਮ ਕੀ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਸਨੀ ਹੈ ਜੀ।
ਸਨੀ, ਕੀ ਕੰਮ ਕਰਦੇ ਹੋ ਵੀਰ ਜੀ ਤੁਸੀਂ?
ਮੈਂ ਕਾਰ ਸਪੇਅਰ ਪਾਰਟ ਦਾ ਕੰਮ ਕਰਦਾ, ਗੱਡੀਆਂ ਦਾ ਕੰਮ ਕਰਦਾ ਜੀ।
ਹਾਂਜੀ, ਠੀਕ ਆ ਜੀ। ਲੋਕਲ ਹੀ ਕਰਦੇ ਆ ਕੰਮ?
ਹਾਂਜੀ ਹਾਂਜੀ, ਲੋਕਲ।
ਠੀਕ ਆ ਜੀ। ਤੇ ਸਨੀ ਵੀਰ ਨੇ ਇਹ ਨਾ ਮਕੈਨਿਕ ਵੀ ਨੇ ਗੱਡੀਆਂ ਕਾਰਾਂ ਦੇ, ਬਹੁਤ ਵਧੀਆ। ਤੇ ਇਹਨਾਂ ਦਾ ਇਹ ਬੱਚਾ ਛੋਟਾ ਜਿਹਾ ਜਿਸ ਦਾ ਨਾਮ ਇਹਨਾਂ ਨੇ ਰੱਖਿਆ ਹੋਇਆ ਜੁਝਾਰ ਸਿੰਘ ਆ, ਬਹੁਤ ਚੰਗਾ ਨਾਮ ਰੱਖਿਆ ਹੋਇਆ। ਬਹੁਤ ਚੰਗਾ ਲੱਗਿਆ ਸਨੀ ਸਿੰਘ ਜੀ ਤੁਹਾਨੂੰ ਮਿਲ ਕੇ। ਆਪਣਾ ਚੈਨਲ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ, ਆਪਾਂ ਡੇਲੀ ਵੀਡੀਓ ਪਾਉਂਦੇ ਹਾਂ ਫਤਿਹਗੜ੍ਹ ਸਾਹਿਬ ਜੀ ਦੀ, ਪਾਲਕੀ ਸਾਹਿਬ ਜੀ ਦੀ ਡੇਲੀ ਆਉਂਦੀ ਆਪਣੇ ਚੈਨਲ ਤੇ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਹਾਂਜੀ ਹਾਂਜੀ, thank you ਜੀ। ਦੇਖੋ ਜੀ, ਬਹੁਤ ਸੋਹਣੀ ਆਤਿਸ਼ਬਾਜ਼ੀ ਹੋ ਰਹੀ ਹੈ ਤੁਹਾਡੇ ਸਾਹਮਣੇ।
ਬਹੁਤ ਸੋਹਣਾ ਦ੍ਰਿਸ਼ ਆ, ਦਿਲ ਖਿੱਚਵਾਂ ਨਜ਼ਾਰਾ ਤੁਸੀਂ ਵੇਖ ਸਕਦੇ ਹੋ। ਦੂਰੋਂ ਵੀਡੀਓ ਬਣਾਉਂਦੇ ਆ। ਆਹ ਦੇਖੋ ਜੀ, ਕਿਆ ਰੰਗ ਬਰੰਗੇ ਆਤਿਸ਼ਬਾਜ਼ੀ ਜੋ ਕਿੰਨੇ ਵਧੀਆ ਰੰਗ ਨਿਕਲਦੇ ਨੇ, ਤੁਸੀਂ ਵੇਖ ਸਕਦੇ ਹੋ। ਜਿਹੜੀ ਇਹ ਆਤਿਸ਼ਬਾਜ਼ੀ ਪਟਾਕੇ ਕੀਤੇ ਜਾ ਰਹੇ ਨੇ ਬਾਬਾ ਜ਼ੋਰਾਵਰ ਸਿੰਘ ਜੀ ਦੇ ਜਨਮ ਦਿਹਾੜੇ ਤੇ ਕੀਤੇ ਜਾ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਤੇ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਵੀਰ ਜੀ। ਹਾਂਜੀ, ਕਿਹੜੀ ਜਗ੍ਹਾ ਤੇ ਵੀਰ ਜੀ ਆਪਾਂ?
ਅਸੀਂ ਭੰਗਲਾਂ ਤੋਂ ਵੀਰੇ, ਭੰਗਲਾਂ ਤੋਂ।
ਹਾਂਜੀ, ਭੰਗਲਾ ਕਿੱਥੇ ਕੁ ਪੈਂਦਾ ਜੀ ਇਹ?
ਇਹ ਸਮਰਾਲੇ ਕੋਲ ਪੈਂਦਾ ਵੀਰੇ।
ਸਮਰਾਲੇ ਕੋਲੋਂ ਆਏ ਆ, ਭੰਗਲਾ ਪਿੰਡ ਤੋਂ ਆ ਜੀ। ਕੀ ਨਾਮ ਆ ਵੀਰ ਜੀ ਤੁਹਾਡਾ?
ਕੁਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ ਜੀ। ਇਹ ਵੀਰ ਬਲਵੀਰ ਸਿੰਘ ਜੀ ਭੰਗਲਾ ਪਿੰਡ ਤੋਂ ਆਏ ਨੇ, ਜੋ ਕਿ ਸਮਰਾਲੇ ਕੋਲੋਂ।
ਕੁਲਵੀਰ ਸਿੰਘ ਵੀਰੇ, ਕੁਲਵੀਰ ਸਿੰਘ।
ਕੁਲਵੀਰ ਸਿੰਘ, ਹਾਂਜੀ ਸੌਰੀ, ਕੁਲਵੀਰ ਸਿੰਘ ਆ ਇਹਨਾਂ ਦਾ ਨਾਮ, ਜੋ ਕਿ ਸਮਰਾਲੇ ਕੋਲੋਂ ਆਏ ਨੇ, ਭੰਗਲਾ ਪਿੰਡ ਤੋਂ, ਡਿਸਟ੍ਰਿਕਟ ਸ੍ਰੀ ਫਤਿਹਗੜ੍ਹ ਸਾਹਿਬ ਹੈ ਜੀ।
ਨਹੀਂ, ਡਿਸਟ੍ਰਿਕਟ ਵੀਰੇ ਆਪਣੀ ਤਹਿਸੀਲ ਸਮਰਾਲਾ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਅੱਛਾ ਜੀ, ਲੁਧਿਆਣਾ ਪੈਂਦਾ ਤੁਹਾਨੂੰ ਹੈ ਜੀ।
ਹਾਂਜੀ
ਅੱਛਾ ਜੀ, ਫਿਰ ਅੱਜ ਬਾਬਾ ਜ਼ੋਰਾਵਰ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਹੁੰਚੇ ਹਾਂ ਜੀ।
ਹਾਂਜੀ ਬਾਬਾ ਜੀ,
ਅੱਛਾ ਜੀ, ਦਰਸ਼ਨ ਹੋ ਗਏ ਜੀ ਫਿਰ?
ਬਹੁਤ ਵਧੀਆ ਹੋਏ ਦਰਸ਼ਨ ਵੀਰੇ, ਆਨੰਦ ਆ ਗਿਆ।
ਹਾਂਜੀ ਹਾਂਜੀ, ਇਹ ਵੀ ਭਾਗਾਂ ਵਾਲੇ ਨੇ ਜਿਹੜੇ ਦੇਖੋ ਅੱਜ ਪਹੁੰਚੇ ਨੇ।
ਹੋਰ ਕਰਮਾਂ ਨਾਲ ਆ ਹੁੰਦਾ ਵੀਰੇ ਇੱਥੇ, ਬਾਬਾ ਜੀ ਦੀ ਕਿਰਪਾ, ਸਹੀ ਗੱਲ।
ਹਾਂਜੀ ਹਾਂਜੀ, ਬਿਨਾਂ ਕਰਮਾਂ ਤੋਂ ਕੁਝ ਵੀ ਨਹੀਂ ਹੈਗਾ। ਦੇਖੋ ਜੀ, ਇਹ ਬੁਲਾਉਣ ਵਾਲੇ ਤਾਂ ਇਹੀ ਨੇ ਸੱਚੇ ਪਾਤਸ਼ਾਹ, ਇਹ ਵਾਹਿਗੁਰੂ ਜੀ ਆਪ ਬੁਲਾਉਂਦੇ ਨੇ ਤਾਂ ਆਪਾਂ ਇੱਥੇ ਆਉਂਦੇ ਹਾਂ, ਨਹੀਂ ਇਹਨਾਂ ਦੀ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲ ਸਕਦਾ ਹੈਗਾ।
ਬਿਲਕੁਲ ਵੀਰੇ, ਸਹੀ ਗੱਲ ਹੈ ਵੀਰੇ। ਆਈ ਤਾਂ ਸੀ ਉਹ ਮਗਰ।
ਹਾਂਜੀ ਹਾਂਜੀ, ਤੁਸੀਂ ਵੀ ਕਰਮ ਵਾਲੇ ਹੋ, ਅੱਜ ਪਹੁੰਚੇ ਹੋ। ਦੇਖੋ ਜੀ, ਹੈਂ ਦਰਸ਼ਨ ਹੋਇਆ, ਨਮਸਤਕ ਹੋਇਆ ਇਸ ਜਗ੍ਹਾ ਤੇ ਆ ਕੇ, ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ, ਜਿੱਥੇ ਬਾਬਾ ਜ਼ੋਰਾਵਰ ਸਿੰਘ ਦਾ ਜਨਮ ਦਿਹਾੜਾ ਹੈ।
ਹਾਂਜੀ ਹਾਂਜੀ, ਮਹਾਰਾਜ ਦੀ ਕਿਰਪਾ ਹੋਈ ਆ ਜੀ।
ਤੇ ਇਸ ਜਗ੍ਹਾ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਵਿੱਚ ਵਜ਼ੀਰ ਖਾਨ ਵੱਲੋਂ ਚਿਣਵਾਇਆ ਗਿਆ ਸੀਗਾ, ਜਿਉਂਦੇ ਨੀਹਾਂ ਦੇ ਵਿੱਚ। ਇਹ ਧਰਮ ਤੋਂ ਨਾ ਡੋਲੇ। ਦੇਖੋ ਜੀ, ਕਿੱਡੇ ਵੱਡੇ ਇਹਨਾਂ ਦੇ ਹੌਸਲੇ ਸੀ। ਤੇ ਅੱਜ ਸਾਡਾ ਜਿਹੜਾ ਅੱਜ ਦਾ ਸਮਾਂ ਏ, ਸਾਡੀ ਅੱਜ ਦੀ ਪੀੜ੍ਹੀ ਆ, ਨੌਜਵਾਨ ਪੀੜ੍ਹੀ ਆ, ਕਿਹੜੇ ਰਸਤੇ ਤੇ ਪੈਂਦੀ ਜਾ ਰਹੀ ਆ, ਉਹਨਾਂ ਨੂੰ ਕੁਝ ਵੀ ਨਹੀਂ ਪਤਾ ਹੈਗਾ ਵੀ ਸਾਡੀ ਸਾਡੀ ਸਿੱਖੀ ਦੇ ਵਿੱਚ ਕਿੰਨੇ ਤਰ੍ਹਾਂ ਦੀਆਂ ਕੁਰਬਾਨੀਆਂ ਹੋਈਆਂ ਨੇ।
ਬਹੁਤ ਤਰ੍ਹਾਂ ਦੀਆਂ ਕੁਰਬਾਨੀਆਂ ਹੋਈਆਂ ਨੇ ਤਾਂ ਅਸੀਂ ਸਿੰਘ ਕਹਾਉਂਦੇ ਹਾਂ। ਹਰ ਇੱਕ ਇਨਸਾਨ ਕਹਿੰਦਾ ਮੈਂ ਸਿੰਘ ਹਾਂ। ਸਿੰਘ ਸ਼ਬਦ ਦਾ ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ ਸਿੰਘ ਕਿਸ ਨੂੰ ਕਹਿੰਦੇ ਨੇ। ਇੱਕ ਜਿਹੜਾ ਸ਼ੇਰ ਆ, ਸ਼ੇਰ ਨੂੰ ਸਿੰਘ ਕਿਹਾ ਜਾਂਦਾ ਏ। ਇਹ ਸਾਨੂੰ ਗੁਰੂਆਂ ਤੋਂ ਮਿਲਿਆ ਏ ਸਿੰਘ ਸ਼ਬਦ, ਜੋ ਕਿ ਚਿੜੀਆਂ ਤੋਂ ਬਾਜ ਬਣਾਇਆ ਤੇ ਸਾਨੂੰ ਜਿਹੜੇ ਰਾਏ ਰਾਏ ਹੁੰਦੇ ਸੀਗੇ, ਜਿਹੜੇ ਪੰਡਤ ਹੁੰਦੇ ਸੀਗੇ, ਉਹ ਸਮਿਆਂ ਦੇ ਵਿੱਚੋਂ ਸਾਨੂੰ ਸਿੰਘ ਬਣਾਇਆ। ਉਹ ਗੁਰੂਆਂ ਦੇ ਅਸੀਂ ਅੱਜ ਨਾਮ ਦੇ ਨਾਲ ਉਹਨਾਂ ਤੋਂ ਸਾਨੂੰ ਮਿਲਿਆ ਸਿੰਘ ਸ਼ਬਦ। ਸੱਤ ਸੌ ਚੁਰਾਨਵੇਂ ਜੀ।
ਕੋਈ ਆਪਣਾ ਪੰਜਾਬ ਹੋਰ ਚੈਨਲ ਵੀ
ਇਸ ਜਗ੍ਹਾ ਤੇ ਨੂੰ ਦੇਖ ਸਕਦੇ ਹੋ ਤੁਸੀਂ, ਆਤਿਸ਼ਬਾਜ਼ੀ ਵੀ ਹੋ ਰਹੀ ਹੈ। ਹਾਂਜੀ, ਇਹ ਆਪਾਂ ਕੱਲ੍ਹ ਨੂੰ ਐਡੀਟਿੰਗ ਕਰਕੇ ਪਾਵਾਂਗੇ ਜੀ ਵੀਡੀਓ।
ਕਦੋਂ ਪਾਵਾਂਗੇ?
ਹਾਂਜੀ, ਕਾਫੀ ਵੱਡੀ ਵੀਡੀਓ ਹੈ ਜੀ ਇਹ।
ਕੱਲ੍ਹ।
ਹਾਂਜੀ, ਆ ਪਾਰਟਾਂ 'ਚ ਬਣਦੀ ਹੈ ਨਾ।
ਠੀਕ ਆ ਵੀਰੇ। ਆ ਬਣਾ ਵੀਰੇ।
ਹਾਂਜੀ, ਦੇਖੋ ਕਿੰਨੇ ਸੋਹਣੇ ਰੰਗ ਨਿਕਲ ਰਹੇ ਨੇ ਆਤਿਸ਼ਬਾਜ਼ੀ ਦੇ ਵਿੱਚੋਂ।
ਇਹ
ਇਹ ਵੀਰ ਇਸ ਜਗ੍ਹਾ ਤੇ ਨਾ ਦੇਖੋ ਜੀ ਸੇਵਾ ਕਰ ਰਹੇ ਨੇ ਪਟਾਕਿਆਂ ਦੀਆਂ। ਦੇਖ ਲਈ, ਖੁੱਲ ਗਿਆ ਚੈਨਲ।
ਹਾਂ ਵੀਰੇ, ਇੱਕ ਮਿੰਟ, ਸਾਲੇ ਮੈਸੇਜ ਆਉਣ ਲੱਗ ਗਏ, ਮੈਂ ਨੈੱਟ ਬੰਦ ਕਰੇ, ਮਾੜੀ ਜਿਹੀ ਬੈਟਰੀ ਆ, ਉਹ ਬੰਦ ਹੋਣ ਲੱਗ ਗਈ।
ਦੇਖੋ ਜੀ, ਇਸ ਸਮੇਂ ਨਾ ਦਸ ਵਜੇ ਦਾ ਕਰੀਬ ਸਮਾਂ ਹੋ ਚੁੱਕਿਆ ਏ।
ਕੱਲ੍ਹ ਨੂੰ।
ਸੰਗਤਾਂ ਇਸ ਸਮੇਂ ਵੀ ਪਹੁੰਚ ਰਹੀਆਂ ਨੇ। ਤੇ ਆਹ ਦੇਖੋ ਜੀ, ਇਸ ਤਰਫ ਹੋ ਰਹੀ ਆ ਆਤਿਸ਼ਬਾਜ਼ੀ। ਆਹ ਕਿਆ ਵਧੀਆ ਬਹੁਤ ਸੋਹਣਾ ਦ੍ਰਿਸ਼, ਰੰਗ ਬਰੰਗੇ ਪਟਾਕੇ। ਆਪਾਂ ਉੱਧਰੋਂ ਕਰਦੇ ਹਾਂ ਵੀਡੀਓ, ਗੁਰਦੁਆਰਾ ਸਾਹਿਬ ਆਏ ਨਾ ਵਿੱਚ ਇਸ ਦੇ ਨਾ ਇੱਦਾਂ ਦੇ।
ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ। ਮੈਂ ਸੋਚਿਆ ਹੀ ਨਹੀਂ। ਆਹ ਦੇਖੋ ਜੀ, ਕੀ ਗੱਲ ਹੈ, ਬਹੁਤ ਆਤਿਸ਼ਬਾਜ਼ੀ ਹੋ ਰਹੀ ਹੈ ਇਸ ਸਮੇਂ, ਤੁਸੀਂ ਦੇਖ ਸਕਦੇ ਹੋ ਬਾਬਾ ਜ਼ੋਰਾਵਰ ਸਿੰਘ ਜੀ ਦੇ ਜਨਮ ਦਿਹਾੜੇ ਤੇ। ਇਹ ਵੀ ਕਾਫੀ ਵੱਡਾ ਡੱਬਾ ਹੁੰਦਾ, ਡੇਢ ਤੋਂ ਸੌ ਢਾਈ ਸੌ ਇੱਕ ਡੱਬੇ ਵਿੱਚ ਪਟਾਕੇ ਹੁੰਦੇ ਨੇ ਤੇ ਚੜ੍ਹੀ ਜਾਂਦੇ ਨੇ ਵਾਰੀ ਵਾਰੀ ਨੰਬਰਵਾਰ। ਬਹੁਤ ਸੋਹਣਾ ਦ੍ਰਿਸ਼ ਤੁਸੀਂ ਵੇਖ ਸਕਦੇ ਹੋ ਇਸ ਸਮੇਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦਾ। ਚਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹਉ ਸਭਨਾ ਕੀ ਰੇਣਕਾ, ਤਉ ਆਓ ਹਮਾਰੇ ਪਾਸ। ਕਰੋ ਜੀ ਦਰਸ਼ਨ। ਤੇ ਬਹੁਤ ਸੋਹਣੇ ਡੈਕੋਰੇਸ਼ਨ ਲਾਈਟਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਕੀਤੀ ਹੋਈ ਹੈ। ਇਸ ਤਰਫ ਹੈਗਾ ਜੀ ਸੁਖਾਸਨ ਸਾਹਿਬ ਜੀ। ਸਾਡੀਆਂ ਧਾਰਮਿਕ ਪੋਸਟਾਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਆਪਣਾ ਚੈਨਲ ਹੈ ਜੋ ਕਿ YouTube ਤੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਦੇ ਨਾਲ ਪਹੁੰਚਦੀਆਂ ਰਹਿਣ। ਹਾਂਜੀ ਹਾਂਜੀ ਦੋਸਤੋ, ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਦੇ ਨਾਲ ਪਹੁੰਚਦੀਆਂ ਰਹਿਣ। ਤੇ ਜਿਹੜੀਆਂ ਵੀਡੀਓ ਆਪਣੀਆਂ ਹੁੰਦੀਆਂ ਨੇ, ਕੋਸ਼ਿਸ਼ ਕਰਦੇ ਹਾਂ ਵੀ ਸਾਰੀਆਂ ਧਾਰਮਿਕ ਹੀ ਹੋਣ, ਵਧੀਆ ਹੋਣ, ਜੋ ਕਿ ਆਪਣੇ ਘਰ ਦੇ ਵਿੱਚ ਦੇਖੇ ਜਾਣ, ਕੋਈ ਚੰਗੀ ਸੇਧ ਮਿਲੇ ਬੱਚਿਆਂ ਨੂੰ ਸਾਡੀ ਵੀਡੀਓ ਤੋਂ।
ਹਾਂ, ਪੈਰ ਤਾਂ ਦੁਨੀਆ ਕੋ ਨਹੀਂ ਨੇ।
ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀ ਇਹ ਵੀਡੀਓ ਤੁਹਾਡੇ ਤੱਕ ਆਸਾਨੀ ਦੇ ਨਾਲ ਪਹੁੰਚ ਸਕਣ ਤੁਹਾਡੇ ਤੱਕ।